ਅਸੀਂ ਦਸਤਾਰ ਕੈਂਪ ਲਾਉਂਦੇ ਆ ਇੱਥੇ, ਇੱਕ ਤਾਂ ਰੱਖਿਆ ਬੱਚਿਆਂ ਕਰਕੇ, ਜਿਵੇਂ ਹੈੱਡਫੋਨ ਲਿਆਉਣਾ, ਕਾਪੀ ਪੈਨ, ਪਾਣੀ ਦੀਆਂ ਬੋਤਲਾਂ, ਜਿਹੜੇ ਬੱਚੇ ਦੇ ਕੰਮ ਆ ਜਾਣ। ਮੇਰੇ ਕੋਲ ਭਾਈ ਸਾਹਿਬ ਇਹੋ ਜਿਹੇ ਨੌਜਵਾਨ ਵੀ ਆਏ ਆ ਜਿਹੜੇ ਇੱਥੇ ਰੋਏ ਆ ਕੇ ਵੀ ਅਸੀਂ ਗਲਤ ਰਸਤੇ ਚਲੇ ਗਏ ਗਿਆਨੀ ਜੀ, ਅੱਜ ਮੁੜਨਾ ਚਾਹੁੰਦੇ ਆ। ਜਿਹੜਾ ਲੰਗਰ ਚੱਲਦਾ ਉਹ 'ਚ ਇਹੋ ਜਿਹੀ ਪ੍ਰਦਰਸ਼ਨੀ ਜਾਂ ਬੁੱਕਾਂ ਜਾਂ ਬੱਚਿਆਂ ਨੂੰ ਇੱਦਾਂ ਦਸਤਾਰਾਂ ਤੁਸੀਂ ਹਰੇਕ ਲੰਗਰ 'ਚ ਕਰ ਦਿਓ ਵੀ ਭਾਈ ਸ਼ਬਦ ਇੱਧਰ ਲੰਗਰ ਛਕੋ, ਇੱਧਰ ਸ਼ਬਦ ਦਾ ਚੱਲਦਾ, ਤੁਹਾਡੇ ਬਹੁਤ ਪ੍ਰਚਾਰ ਚੱਲੇ, ਸਪੀਕਰ ਚੱਲਣ ਜਿਵੇਂ ਹੁਣ ਚੱਲਦੇ ਆ। ਬੇਨਤੀ ਹੈ ਸਾਡੀ, ਤੁਸੀਂ ਆਪਣੇ ਪਿੰਡ 'ਚ ਬੱਚਿਆਂ ਨੂੰ ਕਾਪੀ ਪੈਨ ਦੇ ਗੁਰਦੁਆਰੇ ਭੇਜਣਾ, ਜਿੰਨਾ ਕੁ ਹੋ ਸਕਦਾ ਉਹਨੂੰ ਗ੍ਰੰਥੀ ਨੂੰ 200-400 500 ਰੁਪਇਆ ਦੇਣਾ ਵੀ ਤੂੰ ਬੱਚੇ ਪੜ੍ਹਾਇਆ ਕਰ। ਜਦੋਂ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ ਜੀ, ਜਦੋਂ ਉਹਨਾਂ ਨੂੰ ਲਾਲਚ ਦਿੱਤੇ ਗਏ ਆ, ਹੈ ਨਾ, ਤੁਸੀਂ ਉਹਨੂੰ ਆਹ ਲਾਲਚ ਦਿੰਦੇ ਆ, ਆਹ ਚੀਜ਼ ਦਿੰਦੇ ਆ, ਤੁਸੀਂ ਸਿੱਖੀ ਛੱਡੋ। ਮੈਂ ਕਿਹਾ ਉਹ ਤੇ ਲਾਲਚਾਂ ਤੇ ਵੀ ਨਹੀਂ ਡੁੱਲੇ। ਤੇ ਨੌਜਵਾਨਾਂ ਨੂੰ ਬੇਨਤੀ ਕਰੀਦਾ, ਤੁਹਾਨੂੰ ਕਿਹੜੀ ਮਜਬੂਰੀ ਆ ਯਾਰ, ਤੁਸੀਂ ਪਤਿਤ ਪੁਣੇ ਵੱਲ ਜਾਂਦੇ ਹੋ, ਨਸ਼ੇ ਕਰਦੇ ਹੋ, ਤੁਹਾਨੂੰ ਕੌਣ ਲਾਉਂਦਾ ਨਸ਼ੇ ਤੇ?
The unmute ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਪਰ 450 ਸਾਲਾ ਸ਼ਤਾਬਦੀ ਦੇ ਸਬੰਧ ਵਿੱਚ ਜਿੱਥੇ ਸੰਗਤ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਲੰਗਰ ਲਗਾਏ ਜਾਂਦੇ ਨੇ ਤੇ ਅਜਿਹੇ ਦੇ ਵਿੱਚ ਗੁਰਸਿੱਖ ਨੌਜਵਾਨਾਂ ਦੇ ਵੱਲੋਂ ਵੀ ਸ਼ਬਦ ਦਾ ਲੰਗਰ ਲਗਾਇਆ ਜਾ ਰਿਹਾ ਹੈ। ਜਿਹੜੇ ਨੌਜਵਾਨ ਦਾੜ੍ਹੀ ਜਾਂ ਕੇਸ ਕੱਟਦੇ ਨੇ, ਉਹਨਾਂ ਨੂੰ ਦਸਤਾਰਾਂ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ। ਜੇ ਉਹ ਦਾੜ੍ਹੀ ਤੇ ਕੇਸ ਨਹੀਂ ਕੱਟਣਗੇ, ਜੇ ਪ੍ਰਣ ਕਰਨਗੇ ਕਿ ਅੱਜ ਤੋਂ ਬਾਅਦ ਅਸੀਂ ਇਹਨਾਂ ਚੀਜ਼ਾਂ ਨੂੰ ਨਹੀਂ ਕੱਟਾਂਗੇ, ਤੇ ਉਹਨਾਂ ਨੂੰ ਖਾਸ ਤੌਰ ਤੇ ਸਨਮਾਨ ਦੀ ਗੱਲ ਹੈ, ਨਸ਼ਿਆਂ ਦੀ ਗੱਲ ਹੈ, ਹੋਰ ਵੀ ਤਮਾਮ ਸਾਰੀਆਂ ਜਿਹੜੀਆਂ ਕੁਰੀਤੀਆਂ ਸਮਾਜ ਦੇ ਵਿੱਚ, ਖਾਸ ਕਰ ਸਿੱਖ ਭਾਈਚਾਰੇ ਦੇ ਵਿੱਚ, ਨਵੀਂ ਪੀੜ੍ਹੀ ਦੇ ਵਿੱਚ ਫੈਲੀਆਂ ਨਜ਼ਰ ਆਉਂਦੀਆਂ ਨੇ, ਤਾਂ ਉਹਨਾਂ ਕੁਰੀਤੀਆਂ ਨੂੰ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਦਾ ਜ਼ਿਕਰ ਭਾਈ ਜਸਪਾਲ ਸਿੰਘ ਪਵਾਤ ਦੇ ਵੱਲੋਂ ਕੀਤਾ ਜਾ ਰਿਹਾ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਤਾਂ ਸਵਾਲ ਇਹੀ ਹੈ ਕਿ ਤੁਹਾਨੂੰ ਕਿਉਂ ਜਾਪਿਆ ਕਿ ਸ਼ਤਾਬਦੀ ਦੇ ਦਿਨ ਦੇ ਉੱਪਰ ਜਿੱਥੇ ਸੰਗਤਾਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਲੰਗਰ ਲਗਾਏ ਜਾਂਦੇ ਨੇ, ਤਾਂ ਜਿਹੜੀਆਂ ਚੀਜ਼ਾਂ ਦਾ ਤੁਸੀਂ ਪ੍ਰਚਾਰ ਕਰਨ ਵਾਸਤੇ ਇੱਕ ਨਿਵੇਕਲਾ ਲੰਗਰ ਲਾ ਦਿੱਤਾ, ਤੁਹਾਨੂੰ ਇਹਦੀ ਲੋੜ ਕਿਉਂ ਜਾਪੀ?
ਵਾਹਿਗੁਰੂ। ਭਾਈ ਸਾਹਿਬ ਜੀ, ਕਿਉਂਕਿ ਚਲੋ ਲੰਗਰ ਵੀ ਗੁਰੂ ਸਾਹਿਬ ਦੀ ਪਾਤਸ਼ਾਹ ਚਲਾਈ ਮਰਿਆਦਾ, ਆਪਾਂ ਗਲਤ ਨਹੀਂ ਕਹਿੰਦੇ, ਪਰ ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ, ਤੁਸੀਂ ਲੰਗਰ ਸ਼ਬਦ ਵਰਤਿਆ ਕਿ ਅੱਜ ਥੋੜ੍ਹਾ ਜਿਹਾ ਅਸੀਂ ਰੁਝਾਨ ਥੋੜ੍ਹਾ ਜਿਹਾ ਗਲਤ ਲੈ ਚੁੱਕੇ ਹਾਂ। ਲੰਗਰਾਂ 'ਚ ਕੁਰਸੀਆਂ ਲਗਾਉਣੀਆਂ, ਤੇ ਲੰਗਰਾਂ ਦੇ ਜਿਹੜੀ ਦਿਸ਼ਾ ਸੀ ਲੰਗਰ ਦੀ ਚਲਾਉਣ ਦੀ, ਉਹ ਤੋਂ ਥੋੜ੍ਹਾ ਜਿਹਾ ਉਲਟ ਹੋ ਰਿਹਾ ਅੱਜ ਵੀ ਸੰਗਤ ਨੂੰ ਲੰਗਰ ਦੇ ਵਿੱਚ ਅਸੀਂ ਰਸ 'ਚ ਪਾ ਦਿੱਤਾ, ਹੈ ਨਾ। ਚਲੋ ਠੀਕ ਆ, ਲੰਗਰ ਦਾ ਰਸ ਤਾਂ ਪ੍ਰਸ਼ਾਦੇ 'ਚ ਵੀ ਆ ਜਾਂਦਾ, ਪਰ ਹੋਰ ਰਸਾਂ 'ਚ ਇੰਨਾ 'ਚ ਬਦਲ ਲਿਆ ਅਸੀਂ ਲੰਗਰ ਨੂੰ ਵੀ ਪ੍ਰਚਾਰ ਤੋਂ ਲੋਕੀ ਟੁੱਟ ਕੇ ਉਹ ਰਸਾਂ 'ਚ ਚਲੇ ਗਏ ਆ ਤੇ ਗੁਰਬਾਣੀ ਤੋਂ ਥੋੜ੍ਹੇ ਜਿਹੇ ਨਾਲ ਜੁੜੇ ਨਹੀਂ, ਵੱਖਰੇ ਹੋ ਗਏ ਆ। ਇਹ ਪ੍ਰਭਾਵ ਪਿਆ। ਮੈਂ ਨਹੀਂ ਕਹਿੰਦਾ ਲੰਗਰਾਂ ਲਾਉਣੇ ਚੰਗੀ ਗੱਲ ਆ, ਪਰ ਲੰਗਰ ਦੀ ਕੋਈ ਮਰਿਆਦਾ ਏ, ਹੈ ਨਾ। ਚਲੋ ਖੈਰ, ਗੁਰੂ ਸਾਹਿਬ ਦਾ ਦਿਹਾੜਾ ਏ, ਪਾਤਸ਼ਾਹ ਦਇਆ ਕਰਨ। ਤੇ ਦੂਜੀ ਗੱਲ ਜਿਹੜਾ ਅਸੀਂ ਆਹ ਇਹਦੀ ਗੱਲ ਕੀਤੀ ਆ ਗੁਰਸ਼ਬਦ ਲੰਗਰ ਦੀ, ਇਹ ਬਹੁਤ ਜ਼ਰੂਰੀ ਆ, ਕਿਉਂਕਿ ਭਾਈ ਸਾਹਿਬ ਜੀ ਅੱਜ ਅਸੀਂ ਨਾ ਹੁਣ ਇੱਥੇ ਮੇਰੇ ਕੋਲ ਨੌਜਵਾਨ ਆਏ ਬਹੁਤ ਪੜ੍ਹੇ ਲਿਖੇ, ਮੈਨੂੰ ਉਮੀਦ ਆ ਵੀ ਉਹਨਾਂ ਨੇ MA ਵਗੈਰਾ ਜਾਂ ਬਹੁਤ ਡਿਗਰੀਆਂ ਕੀਤੀਆਂ ਹੋਈਆਂ ਸੀਗੀਆਂ। ਜੋ ਤੁਸੀਂ ਪੁੱਛਦੇ ਆ ਵੀ ਤੁਹਾਨੂੰ ਦਸਾਂ ਗੁਰੂਆਂ ਨਾਂ ਆਉਂਦੇ ਆ, ਸੱਚ ਜਾਣਿਓ ਉਹ ਕਹਿੰਦੇ ਨਹੀਂ ਆਉਂਦੇ। ਤੇ ਹਾਂ, ਕੁਛ ਕੁ ਸੁਣਾ ਦਿੰਦੇ ਨੇ, ਉਹ ਵੀ ਕਿਵੇਂ ਸੁਣਾਉਂਦੇ ਆ ਜੀ? ਗੁਰੂ ਨਾਨਕ ਦੇਵ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਅੰਗਦ ਦੇਵ ਜੀ। ਮੈਂ ਕਿਹਾ ਯਾਰ ਇਹ ਕੀ ਹਿਸਾਬ ਕਿਤਾਬ ਆ? ਸਾਡੇ ਜਿਹੜੇ ਦਸਾਂ ਗੁਰੂਆਂ ਨਾਮ, ਪੰਜਾਂ ਪਿਆਰਿਆਂ ਦੇ ਪੰਜ ਤਖਤ, ਚਾਰ ਧਾਮ, ਪੰਜ ਕਕਾਰ, ਹਾਂਜੀ, ਤੇ ਚਾਰ ਧਾਮ ਵਗੈਰਾ ਹੋ ਗਿਆ, ਹੋਰ ਵੀ ਮੁੱਢਲੀ ਜਾਣਕਾਰੀ ਸਿੱਖ ਧਰਮ ਦੀ, ਉਹ ਹਰੇਕ ਬੱਚੇ ਨੂੰ ਸਿੱਧੀ ਐਨ ਰੈਗੂਲਰ ਆਉਣੀ ਚਾਹੀਦੀ ਸੀਗੀ, ਮਤਲਬ ਵੀ ਲਾਈਨ ਵਾਈਜ਼। ਪਰ ਸੁਣਾ ਕਿੱਦਾਂ ਰਹੇ ਨੇ, ਜਿਵੇਂ ਕਿ ਕੋਈ ਅਣਜਾਣ ਬੰਦਾ ਨਹੀਂ ਕੋਈ ਚੀਜ਼ ਗਿਣਦਾ ਹੁੰਦਾ ਇੱਦਾਂ। ਹੁਣ ਦੇਖੋ, ਇੰਨੀਆਂ ਪੜ੍ਹਾਈ ਕਰਕੇ, ਇੰਨੀਆਂ ਡਿਗਰੀਆਂ ਕਰਕੇ, ਇੰਨੀ ਤੁਸੀਂ ਖਰਚਾ ਕਰਕੇ ਬਹੁਤ ਤਗੜੀ ਪੜ੍ਹਾਈ ਕਰ ਲਈ ਆ, ਜੇ ਹੁਣ ਗੁਰੂ ਸਾਹਿਬ ਦੇ ਨਾਮ ਨਹੀਂ ਆਉਂਦੇ, ਪੜ੍ਹਾਈ ਨੂੰ ਇਹ ਜਿਹੀ ਚੱਟਣਾ। ਜਿਹਨੂੰ ਬੰਦੇ ਨੂੰ ਬਾਣੀ ਪੜ੍ਹਨੀ ਆਉਂਦੀ, ਇੰਨੀ ਪੜ੍ਹਾਈ ਕਰਕੇ ਜਿਹੜਾ ਬੰਦਾ ਸੰਥੀ ਨਾ ਕਰ ਸਕਿਆ, ਬਾਣੀ ਨਾ ਪੜ੍ਹ ਸਕਿਆ, ਉਹ ਪੜ੍ਹਾਈ ਨੂੰ ਕੀ ਕਰਨਾ? ਇੱਥੇ ਬਹੁਤ ਇੱਦਾਂ ਆਉਂਦੇ ਆ। ਇਸ ਕਰਕੇ ਪੜ੍ਹਾਈ ਕਰਨੀ ਬਹੁਤ ਜ਼ਰੂਰੀ ਆ, ਸਮਾਜਿਕ ਤੌਰ 'ਤੇ ਬਹੁਤ ਜ਼ਰੂਰੀ ਆ, ਕੋਈ ਸ਼ੱਕ ਨਹੀਂ ਉਹਦੇ ਅੰਦਰ।
ਦੁਨਿਆਵੀ ਵਿਦਿਆ ਦੇ ਨਾਲ ਧਰਮ ਦੀ ਵੀ ਜ਼ਰੂਰੀ ਹੈ।
ਦੁਨਿਆਵੀ ਵਿੱਦਿਆ ਨਾਲ ਧਰਮ ਦੀ ਵਿੱਦਿਆ, ਭਾਈ ਸਾਹਿਬ ਜਿਵੇਂ ਤੁਸੀਂ ਦੱਸਿਆ, ਉਹ ਬਹੁਤ ਜ਼ਰੂਰੀ ਆ। ਅੱਜ ਲੋੜ ਆ ਖਾਸ ਕਰ ਧਰਮ ਦੀ ਵਿੱਦਿਆ ਦੀ। ਮੈਂ ਤੇ ਸਰਕਾਰਾਂ ਨੂੰ ਵੀ ਬੇਨਤੀ ਕਰੂੰਗਾ ਵੀ ਤੁਸੀਂ ਪੜ੍ਹਾਈ ਕਰਾਉਂਦੇ ਹੋ ਨਾ, ਉਹ ਕਿਸੇ ਕੰਮ ਦੀ ਨਹੀਂ। ਵਿੱਚ ਇਤਿਹਾਸ ਤੁਸੀਂ ਚੱਕਤਾ, ਜਿਹੜਾ ਅਸਲ ਪੜ੍ਹਾਉਣ ਵਾਲਾ ਸੀਗਾ, ਜਿਹੜੀ ਸਿੱਖਿਆ ਅਸਲ ਦੇਣ ਵਾਲੀ ਬੱਚਿਆਂ ਨੂੰ ਤੁਸੀਂ ਚੱਕਤੀ ਉਹ 'ਚੋਂ। ਤੁਸੀਂ ਦੇਖੋ ਡਾਇਗਰਾਮ ਬਣਾ ਲਓ ਜੀ, ਫਲਾਣਾ ਉਹ ਇਹਨੇ ਐਂ ਕਰਿਆ ਜੀ, ਇਹਨੇ ਆਹ ਕਰਿਆ ਜੀ। ਪੁਰਾਤਨ ਇਤਿਹਾਸ ਤਾਂ ਪੜ੍ਹਾਈ 'ਚੋਂ ਲੱਭਦੇ ਨਹੀਂ ਅੱਜ ਕੱਲ੍ਹ।
ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਮਾਪਿਆਂ ਦੇ ਵੱਲੋਂ ਤਾਂ ਇਹ ਵੀ ਚੀਜ਼ ਦਾ ਲੌਜਿਕ ਦਿੱਤਾ ਜਾਂਦਾ ਕਿ ਸਾਡੇ ਬੱਚੇ ਬਹੁਤ ਐਜੂਕੇਟਡ ਹੋ ਗਏ ਨੇ, ਤਕਨੀਕੀ ਯੁੱਗ ਦੇ ਵਿੱਚ ਅੱਗੇ ਵੱਧ ਗਏ ਨੇ, ਸਾਡੇ ਬੱਚੇ ਤੇ ਬਹੁਤ ਵੱਡੀ ਮੁਹਾਰਤ ਹਾਸਲ ਕਰ ਗਏ ਨੇ। ਪਰ ਜਿਹੜੀ ਧਰਮ ਵਾਲੀ ਵਿਦਿਆ ਏ, ਉਹਦੇ ਵਿੱਚ ਮੁਹਾਰਤ ਨਾ ਹਾਸਲ ਹੋਣ ਦਾ ਕਾਰਨ ਕੀ ਮੰਨਦੇ ਹੋ ਕਿ ਉਹ ਸਪੇਸ ਕਿਉਂ ਨਹੀਂ ਦੇ ਸਕੇ?
ਇਹ ਗੱਲ ਭਾਈ ਸਾਹਿਬ ਜੀ ਐਂ ਬਣੀ ਜਿਹੜੇ ਮੇਰੀ ਜਿੰਨੀ ਕੁ ਸਮਝ ਆ, ਤੂੰ ਸਮਰੱਥ ਵੱਡਾ ਮੇਰੀ ਮੱਤ ਥੋਰੀ ਰਾਮ। ਮਹਾਰਾਜ ਤੇ ਬਹੁਤ ਕਿਰਪਾ ਕਰਨ, ਗੁਰਸਿੱਖ ਬਹੁਤ ਪਰੇ ਤੋਂ ਪਰੇ ਪਏ ਆ ਸੋਚ ਰੱਖਣ ਵਾਲੇ, ਰੱਖਣੀ ਵੀ ਚਾਹੀਦੀ ਆ। ਜਿਵੇਂ ਤੁਸੀਂ ਬਹੁਤ ਸੋਹਣੀ ਗੱਲ ਕਰੀ ਆ, ਇਹ ਇੱਦਾਂ ਵੀ ਜਿਹੜੇ ਅੱਜ ਕੱਲ੍ਹ ਜੇ ਮਾਂ ਪਿਓ ਨਹੀਂ ਪੜ੍ਹੇ ਲਿਖੇ ਸਾਰੇ ਨੇ, ਬਹੁਤ ਆਉਂਦੇ ਨੇ ਸਾਡੇ ਕੋਲ। ਜਦੋਂ ਮਾਂ ਪਿਓ ਨੂੰ ਪੁੱਛੀਏ ਵੀ ਤੁਹਾਨੂੰ ਆਉਂਦਾ ਗੁਰਬਾਣੀ ਬਾਰੇ ਪਤਾ, ਪੰਜ ਪਿਆਰੇ ਕੌਣ ਸੀ? ਸੱਚ ਜਾਣਿਓ ਭਾਈ ਸਾਹਿਬ, ਬੀਬੀਆਂ ਨੂੰ ਪੰਜਾਂ ਪਿਆਰੇ ਬਾਰੇ ਨਹੀਂ ਪਤਾ ਇੰਨੇ। ਮੈਂ ਕਿਹਾ ਤੁਸੀਂ ਪੜ੍ਹਾਈ ਭੈਣ ਜੀ? ਹਾਂ ਭਾਜੀ ਅਸੀਂ ਪੜ੍ਹੇ ਹੋਏ ਹਾਂ ਬਹੁਤ ਜ਼ਿਆਦਾ। ਤੇ ਪੰਜਾਂ ਪਿਆਰਿਆਂ ਨਾਮ? ਨਹੀਂ ਭਾਜੀ ਸਾਨੂੰ ਨਹੀਂ ਆਉਂਦੇ। ਮੈਂ ਵੀ ਇਹ ਗੱਲ ਕੀ ਬਣੀ ਵੀ ਤੁਸੀਂ ਦੇਖੋ ਅੱਜ ਬੱਚਾ ਤਾਂ ਸਿੱਖੂਗਾ ਭਾਈ ਸਾਹਿਬ ਜੀ ਜੇ ਤੁਸੀਂ ਮਾਂ ਪਿਓ ਨੂੰ ਆਉਂਦਾ ਹੋਊਗਾ। ਕਿਸੇ ਇੱਕ ਕਹਾਵਤ ਆ, ਜੇ ਜਾੜੀ ਕਮਜ਼ੋਰ ਆ ਤੇ ਪੱਤੇ ਤੇ ਫਲ ਕਿੱਥੇ ਲੱਗਣੇ ਉਹਨੂੰ? ਹਾਂਜੀ, ਤੇ ਜੇ ਮਾਂ ਪਿਓ ਨੂੰ ਨਹੀਂ ਕੁਛ ਆਉਂਦਾ ਤੇ ਬੱਚੇ ਨੇ ਕੀ ਪੜ੍ਹਨਾ? ਕੁਛ ਵੀ ਨਹੀਂ।
ਜਿਹੜਾ ਤੁਹਾਡਾ ਕਾਰਜ ਹੈ, ਜਿਸ ਤਰੀਕੇ ਦੇ ਨਾਲ ਤੁਸੀਂ ਸ਼ਤਾਬਦੀ ਦਿਹਾੜੇ ਦੇ ਉੱਪਰ ਇੱਕ ਨਿਵੇਕਲੇ ਤਰੀਕੇ ਦਾ ਲੰਗਰ ਲਗਾਇਆ ਹੋਇਆ ਕਿ ਜੇ ਨੌਜਵਾਨ ਕੇਸ ਦਾੜ੍ਹੀ ਨਹੀਂ ਕਤਲ ਕਰਦੇ ਪੱਗਾਂ ਦੇ ਨਾਲ ਸਨਮਾਨਿਤ ਕੀਤਾ ਜਾਊਗਾ, ਇਹ ਇਸ ਚੀਜ਼ ਪਿੱਛੇ ਕੀ ਮਨਸਾ ਸਮਝਦੇ ਹੋ ਕਿ ਉਹਨਾਂ ਨੌਜਵਾਨਾਂ ਨੂੰ ਲਾਲਚ ਦੇਣਾ ਪੈ ਰਿਹਾ ਕਿ ਤੁਸੀਂ ਪੱਗਾਂ ਤੇ ਦਾੜ੍ਹੀਆਂ ਰੱਖੋ, ਦਸਤਾਰਾਂ ਪ੍ਰਾਪਤ ਹੋਣਗੀਆਂ?
ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ ਸਾਡਾ ਕੀ ਸੁਭਾਅ ਹੈ। ਹੋ ਸਕਦਾ ਕੋਈ ਇੱਦਾਂ ਕਰਦਾ ਵੀ ਹੋਵੇ, ਪਰ ਮੈਂ ਆਪਣੀ ਗੱਲ ਕਰਦਾ, ਬਾਕੀ ਤਾਂ ਜੋ ਕਰਦਾ ਜਿਵੇਂ ਉਹਦੇ ਮਹਾਰਾਜ ਜਾਣਦੇ ਆ। ਤੇ ਅਸੀਂ ਜਦੋਂ ਸਾਡੇ ਕੋਲ ਨੌਜਵਾਨ ਆਉਂਦੇ ਆ, ਸਾਡੇ ਜਿੰਨੇ ਸਿੰਘ ਨੇ ਸਾਰੇ ਇੱਥੇ, ਉਹ ਸਾਡੇ ਨਾਲ ਟੀਮ ਆ ਜਿਹੜੀ ਸਾਡੀ, ਉਹ ਪਹਿਲਾਂ ਤਾਂ ਪ੍ਰੇਰਦੇ ਆ ਉਹਨੂੰ ਵੀ ਦੇਖੋ ਸਾਡੀਆਂ ਕੁਰਬਾਨੀਆਂ ਕਿੱਡੀਆਂ। ਦੂਜਾ ਜਦੋਂ ਅਗਲਾ ਮਨ ਬਣਾ ਲੈਂਦਾ ਏ, ਮੰਨ ਲਓ ਮਨ ਬਣਾ ਲਿਆ ਵੀ ਮੇਰੇ ਕੋਲ ਭਾਈ ਸਾਹਿਬ ਇਹੋ ਜਿਹੇ ਨੌਜਵਾਨ ਵੀ ਆਏ ਆ ਜਿਹੜੇ ਇੱਥੇ ਰੋਏ ਆ ਕੇ ਵੀ ਅਸੀਂ ਗਲਤ ਰਸਤੇ ਚਲੇ ਗਏ ਗਿਆਨੀ ਜੀ, ਅੱਜ ਮੁੜਨਾ ਚਾਹੁੰਦੇ ਆ। ਮੇਰੇ ਨਾਲ ਘੱਟੋ ਘੱਟ 4, 3, 350 ਨੌਜਵਾਨ ਜੁੜਿਆ ਹੋਇਆ ਮੇਰੇ ਆਪਣੇ ਨਾਲ, ਜਿਹੜਾ ਨੌਜਵਾਨ ਅੱਜ ਵੀ ਚੜ੍ਹਦੀ ਕਲਾ 'ਚ ਆ। ਪੂਰੇ
ਤੁਹਾਡੀਆਂ ਗੱਲਾਂ ਸੁਣ ਕੇ ਅਹਿਸਾਸ ਹੁੰਦਾ ਉਹਨਾਂ ਨੂੰ?
ਨਹੀਂ ਇੱਦਾਂ ਵੀ ਜਦੋਂ ਬੇਨਤੀ ਕਰੀ ਦੀ ਉਹਨਾਂ ਨੂੰ ਵੀ ਕੇਸ ਰੱਖੇ ਕਿੱਦਾਂ, ਮੈਂ ਤੁਹਾਨੂੰ ਆਹ ਜੀ ਵੀਡੀਓ ਸੁਣ ਕੇ ਤੁਹਾਨੂੰ ਕਮੈਂਟ ਆਏ ਨੇ ਮੈਨੂੰ ਲੱਗਦਾ, ਜਿਹੜੇ ਨੌਜਵਾਨ ਇਹੋ ਜਿਹੇ ਹੋਣਗੇ ਉਹਨਾਂ ਨੇ ਤੁਹਾਡੀ ਵੀਡੀਓ ਸੁਣ ਕੇ ਕਮੈਂਟ ਆਏ। ਫਤਿਹਗੜ੍ਹ ਸਾਹਿਬ, ਸਾਡੇ ਮਾਛੀਵਾੜਾ ਸਾਹਿਬ, ਚਮਕੌਰ ਸਾਹਿਬ, ਹਜੂਰ ਸਾਹਿਬ, ਬਾਬੇ ਬਕਾਲੇ, ਅਸੀਂ ਦਸਤਾਰ ਕੈਂਪ ਲਾਉਂਦੇ ਹਾਂ। ਇੱਥੇ ਇੱਕ ਤਾਂ ਰੱਖਿਆ ਬੱਚਿਆਂ ਕਰਕੇ, ਜਿਵੇਂ ਹੈੱਡਫੋਨ ਲਿਆਉਣਾ, ਕਾਪੀ ਪੈੱਨ, ਪਾਣੀ ਦੀਆਂ ਬੋਤਲਾਂ, ਜਿਹੜੇ ਬੱਚੇ ਦੇ ਕੰਮ ਆ ਜਾਣ। ਤੇ ਹੋਰ ਆਦਿਕ ਬਹੁਤ ਨਾਮ ਜਿਹੜੇ ਆ, ਉਹ ਬੱਚੇ ਤੋਂ ਗੁਰਬਾਣੀ ਸੁਣ ਕੇ ਨਹੀਂ ਕੰਠ ਜੇ ਬੱਚੇ ਨੂੰ, ਤੇ ਅਸੀਂ ਕੀ ਕਰਦੇ ਆ, ਬੱਚੇ ਨੂੰ ਨਾ ਉਹ ਦਿੰਦੇ ਆ, ਆਹ ਮੇਰੇ ਕੋਲ ਆ ਦਹੀਂ ਬੇਟੇ, ਆਹ ਸਾਡੇ ਕੋਲ ਪਰਚਾ ਭਾਈ ਸਾਹਿਬ ਜੀ, ਇਹ 'ਤੇ ਦਸਾਂ ਗੁਰੂਆਂ ਦੇ ਨਾਮ ਨੇ, ਇਹਦੇ ਵਿੱਚ ਇਹਦੇ ਲਿਖੇ ਹੋਏ ਨੇ, ਇੱਧਰ ਇਹਦੇ ਪੰਜਾਂ ਪਿਆਰਿਆਂ ਦੇ ਨਾਮ ਲਿਖੇ ਹੋਏ ਆ, ਤੇ ਚਾਰ ਤਖਤਾਂ ਵਗੈਰਾ ਸਭ ਕੁਝ ਲਿਖਿਆ ਹੋਇਆ ਇਹਤੇ।
ਮੁੱਢਲੀਆਂ ਚੀਜ਼ਾਂ ਜਿਹੜੀਆਂ ਹੋਣੀਆਂ ਚਾਹੀਦੀਆਂ,
ਮੁੱਢਲੀਆਂ ਸਾਡੀ ਸਿੱਖ ਧਰਮ ਦੀ ਵੀ ਕਮ ਸੇ ਕਮ ਬੱਚੇ ਨੂੰ ਇਹ ਆਵੇ, ਉਹਨੂੰ ਜਿਹਨੂੰ ਬਾਣੀ ਕੰਠ ਆ ਉਹਨੂੰ ਹੋਰ ਵਧੀਆ ਥੋੜ੍ਹਾ ਜਿਹਾ ਨਾਮ ਚੰਗੀ ਤਰ੍ਹਾਂ ਦੇ ਦਈਦਾ, ਐਨ ਚੰਗੀ ਤਰ੍ਹਾਂ ਤਹਿ ਲਾ ਕੇ ਵੀ ਆਹ ਲੈ ਫੜ, ਵੀ ਇਹਨੂੰ ਖੁਸ਼ ਹੋ ਕੇ ਜਾਵੇ ਇੱਥੋਂ। ਹਾਂਜੀ,
ਜਿਹੜੀਆਂ ਚੀਜ਼ਾਂ ਤੁਸੀਂ ਦੱਸਿਆ ਕਿ ਜਿਸ ਤਰੀਕੇ ਦੇ ਨਾਲ ਨੌਜਵਾਨਾਂ ਨੂੰ ਸਨਮਾਨਿਤ ਕਰਦੇ ਹੋ ਜਾਂ ਹੋਰ ਚੀਜ਼ਾਂ ਦੀ ਇੱਥੇ ਜ਼ਰੂਰਤ ਪੈਂਦੀ ਹੈ, ਫਿਰ ਮੈਨੇਜ ਕਰ ਲੈਂਦੇ ਹੋ ਤੁਸੀਂ ਇਹਨਾਂ 'ਚ ਸਾਰੀਆਂ ਚੀਜ਼ਾਂ ਦਾ ਖਰਚਾ ਜਿਹੜਾ?
ਜੇ ਮਹਾਰਾਜ ਕਰਾਉਂਦੇ ਆ ਜੀ, ਮੈਂ ਗੁਰੂ ਸਾਹਿਬ ਐਡੀ ਕਿਰਪਾ ਪਾਤਸ਼ਾਹ ਦੀ ਵੀ ਜਿੱਥੇ ਤੇ ਅਸੀਂ ਕੈਂਪ ਵੀ ਲਾਉਂਦੇ ਆ, ਉਹ ਗੁਰਮੁਖ ਪਿਆਰੇ ਵੀ ਫਿਰ ਅੱਗੇ ਸਹਿਯੋਗ ਦੇ ਦਿੰਦੇ ਨੇ। ਜਿਵੇਂ ਸਾਡੇ ਆਪਣੀ ਸਿੰਘ ਨੇ, ਸਾਰੇ ਅੰਮ੍ਰਿਤਧਾਰੀ ਨੇ, ਪਾਤਸ਼ਾਹ ਦੀ ਦਇਆ, ਗੁਰੂ ਕਲਗੀਧਰ ਦੀ ਦਾਸ ਖੁਦ ਖੇਤੀ ਕਰਦਾ ਜੀ। ਮੈਂ ਖੁਦ ਖੇਤੀਬਾੜੀ ਆਪਣੀ ਮਹਾਰਾਜ ਦੀ ਕਿਰਪਾ ਨਾਲ ਖੇਤੀ ਕਰੀਦੀ ਆ, ਬਾਕੀ ਟਾਈਮ ਇੱਧਰ ਪ੍ਰਚਾਰ ਚਲਾਈਦਾ ਮਹਾਰਾਜ ਦੀ ਕਿਰਪਾ ਨਾਲ। ਬਾਕੀ ਸਿੰਘ ਵੀ ਸਾਡੇ ਸਾਰੇ ਕਿਰਤੀ ਨੇ। ਤੇ ਮੇਰੇ
ਜਸਪਾਲ ਸਿੰਘ ਜੀ, ਇੱਕ ਗੱਲ ਕੀਤੀ ਜਾਂਦੀ ਹੈ ਕਿ ਸ਼ਬਦ ਦਾ ਵੀ ਲੰਗਰ ਹੋਣਾ ਚਾਹੀਦਾ ਏ ਤੇ ਦੁਨਿਆਵੀ ਭੁੱਖ ਮਿਟਾਉਣ ਵਾਲਾ, ਦੋਨੇ ਚੀਜ਼ਾਂ ਦੇ ਲੰਗਰ ਹੋਣੇ ਬਹੁਤ ਲਾਜ਼ਮੀ ਹੈ। ਪਰ ਮੈਂ ਤਕਰੀਬਨ ਬਹੁਤ ਸਾਰੇ ਲੰਗਰਾਂ ਤੇ ਗਿਆ ਜਾਂ ਜਦੋਂ ਦਾ ਚੱਲਿਆ ਸਾਰਾ ਜੋੜ ਮੇਲਾ ਘੁੰਮ ਫਿਰ ਕੇ ਦੇਖਿਆ, ਤਾਂ ਉਹਨਾਂ ਦੇ ਵਿੱਚ ਕੇਵਲ ਇੱਕੋ ਤੁਹਾਡਾ ਹੀ ਇਸ ਤਰੀਕੇ ਦਾ ਲੰਗਰ ਕਿਉਂ ਹੈ? ਦੂਜੀਆਂ ਸੰਗਤਾਂ ਲੰਗਰ ਕਿਉਂ ਨਹੀਂ ਤੁਹਾਡੇ ਵਰਗਾ ਸ਼ੁਰੂ ਕਰ ਸਕੀਆਂ?
ਨਹੀਂ, ਇਹ ਸਾਡੇ ਨਾਲ ਜਿੰਨੇ ਕਾਰ ਸੇਵਾ ਵਾਲੇ ਮਹਾਂਪੁਰਖ ਆ, ਮੈਂ ਉਹਨਾਂ ਨੂੰ ਇੱਕ ਬੇਨਤੀ ਕਰਦਾ, ਤੁਹਾਡੇ ਕੋਲ ਕਿਸੇ ਚੀਜ਼ ਦਾ ਘਾਟਾ ਨਹੀਂ। ਦੇਖੋ ਕਿ ਥਾਨ ਜਿਹੜਾ ਹੈ ਭਾਈ ਸਾਹਿਬ ਜੀ, ਉਹ 1800-1700 ਦੇ ਵਿੱਚ ਵਿੱਚ ਆ ਜਾਂਦਾ। ਘਿਓ ਦਾ ਟੀਨ ਬਹੁਤ ਮਹਿੰਗਾ ਆਉਂਦਾ, ਠੀਕ ਹੈ ਜੀ। ਕਿਸੇ ਵੀ ਘਿਓ ਦਾ ਲਾ ਲਓ, ਰਿਫਾਇੰਡ ਲਾ ਲਓ, ਦੂਜੇ ਲਾ ਲਓ, ਇਹਨਾਂ ਦੇ ਵਿੱਚ ਵਿੱਚ ਮਹਿੰਗੇ ਆਉਂਦੇ ਆ। ਇੱਕ ਨਹੀਂ, ਲੋਕੀ ਬੋਰੀਆਂ ਆਟੇ ਦੀਆਂ ਬਹੁਤ ਕੁਝ ਦਿੰਦੇ ਆ, ਦਿੰਦੇ ਆ, ਸੰਗਤ ਦੇਣੀ ਵੀ ਚਾਹੀਦੀ ਆ, ਮੈਂ ਕਹਿੰਦਾ ਚੰਗੀ ਗੱਲ ਆ। ਜੇ ਮਹਾਂਪੁਰਖਾਂ ਨੂੰ ਮੈਂ ਬੇਨਤੀ ਕਰਦਾ, ਤੁਹਾਨੂੰ ਸੰਗਤ ਤੁਹਾਡੇ ਕੋਲ ਕੋਈ ਘਾਟਾ ਨਹੀਂ ਆ। ਜਿੰਨੇ ਵੀ ਕਾਰ ਸੇਵਾ ਵਾਲੇ ਮਹਾਂਪੁਰਖ ਆ, ਜਿੰਨੇ ਵੀ, ਉਹਨਾਂ ਨੂੰ ਬੇਨਤੀ ਕਰਦਾ, ਤੁਸੀਂ ਨਾਲ ਦੀ ਨਾਲ ਕਰ ਸਕਦੇ ਹੋ। ਕੋਈ ਵੀ ਤੁਸੀਂ ਇੱਦਾਂ ਕੋਈ ਸਿੰਘ ਕਿਸੇ ਨਾਲ ਸੰਪਰਕ ਕਰੋ, ਕਿਸੇ ਨਾਲ ਵੀ ਕਰ ਲਓ, ਸਾਰੀਆਂ ਸੰਸਥਾ ਨੇ ਵੀ ਤੁਸੀਂ ਸ਼ਬਦ ਬਾਰੇ ਇੱਥੇ ਚਲਾਓ, ਅਸੀਂ ਤੁਹਾਡਾ ਸਹਿਯੋਗ ਦਿੰਦੇ ਹਾਂ। ਕਿੱਡੀ ਗੱਲ ਆ। ਮੈਂ ਸੰਗਤ ਨੂੰ ਵੀ ਬੇਨਤੀ ਕਰਦਾ, ਜਿਹੜੇ ਸਿੰਘ ਇਹੋ ਜਿਹੇ ਉਪਰਾਲੇ ਕਰਦੇ ਆ, ਮੰਨ ਲਓ ਕੋਈ ਵੀ ਆ, ਕਿਸੇ ਵੀ ਸੰਸਥਾ ਨਾਲ ਜੁੜੇ ਆ, ਚਾਹੇ ਉਹ ਅਸੀਂ ਤਾਂ ਕਿਸੇ ਸੰਸਥਾ ਨਾਲ ਐਡਾ ਹੈ ਨਹੀਂ, ਅਸੀਂ ਸਿਰਫ ਗੁਰੂ ਦੇ ਸਿੱਖ ਆ ਮਹਾਰਾਜ ਕਲਗੀਧਰ ਦੇ। ਅਸੀਂ ਨਾ ਐਡਾ ਕੁਛ ਨੂੰ ਕਿਸੇ ਨਾਲ ਸਾਡਾ ਸੰਬੰਧ ਆ, ਅਸੀਂ ਆਪ ਹੀ ਜਿਵੇਂ ਕਿ ਮਹਾਰਾਜ ਦੀ ਕਿਰਪਾ ਨਾਲ ਸਤਿਗੁਰ ਕਰਾ ਲੈਂਦੇ ਗੁਰੂ ਕਲਗੀਧਰ। ਹਾਂ, ਉਹਦੇ ਇਸ ਤਰ੍ਹਾਂ ਮੈਂ ਬੇਨਤੀ ਉਹਨਾਂ ਨੂੰ ਇਹ ਕਰਨਾ ਚਾਹੁੰਦਾ ਵੀ ਜਿਹੜੇ ਕਾਰ ਸੇਵਾ ਵਾਲੇ ਮਹਾਂਪੁਰਖ ਆ, ਤੁਹਾਡੇ ਕੋਲ ਰੁਪਈਏ ਦਾ ਕੋਈ ਘਾਟ ਨਹੀਂ, ਤੁਹਾਨੂੰ ਸੰਗਤ ਦੁੱਗਣਾ ਦਿੰਦੀ ਆ। ਇੱਕ ਇਹੋ ਜਿਹਾ ਪ੍ਰਬੰਧ ਸ਼ਬਦ ਗੁਰੂ ਜਿਹੜਾ ਲੰਗਰ ਚੱਲਦਾ, ਉਹ 'ਚ ਇਹੋ ਜਿਹੀ ਪ੍ਰਦਰਸ਼ਨੀ ਜਾਂ ਬੁੱਕਾਂ ਜਾਂ ਬੱਚਿਆਂ ਨੂੰ ਇੱਦਾਂ ਦਸਤਾਰਾਂ ਤੁਸੀਂ ਹਰੇਕ ਲੰਗਰ 'ਚ ਕਰ ਦਿਓ ਵੀ ਭਾਈ ਸ਼ਬਦ ਇੱਧਰ ਲੰਗਰ ਛਕੋ, ਇੱਧਰ ਸ਼ਬਦ ਦਾ ਚੱਲਦਾ, ਤੁਹਾਡੇ ਬਹੁਤ ਪ੍ਰਚਾਰ ਚੱਲੇ, ਸਪੀਕਰ ਚੱਲਣ ਜਿਵੇਂ ਹੁਣ ਚੱਲਦੇ ਆ, ਤੇ ਉਹ ਸੰਗਤ ਖਿੱਚੀ ਜਾਂਦੀ ਆ। ਉੱਥੇ ਕਮ ਸੇ ਕਮ ਮੰਨ ਲਓ 1000 ਬੰਦਾ ਜਾਂਦਾ, ਭਾਈ ਸਾਹਿਬ ਘੱਟ ਐਵਰੇਜ ਲਾ ਲਓ ਤੁਸੀਂ, 300 ਬੰਦਾ ਤਾਂ ਕਮ ਸੇ ਕਮ ਦਸਤਾਰ ਕੈਂਪ 'ਚ ਜਾਂ ਉੱਧਰ ਤੁਹਾਡੇ ਜਾਊਗਾ ਨਾ ਕਾਰ ਸੇਵਾ ਵਾਲਿਆਂ ਦੇ, ਉਹ 300 ਬੰਦਾ ਹੀ ਜੁੜਦਾ ਜੁੜਦਾ ਗਾਹਾਂ ਜੋੜ ਲੂਗਾ, ਉਹੀ ਗਾਹਾਂ ਪ੍ਰਚਾਰ ਕਰੂਗਾ। ਸਾਡੇ ਕੋਲ ਇੱਥੇ ਆ, ਮੰਨ ਲਓ ਸਾਡੇ ਕੋਲ ਐਡਾ ਇਕੱਠ ਨਹੀਂ ਹੁੰਦਾ, ਪਰ ਫਿਰ ਵੀ ਬਹੁਤ ਇਕੱਠ ਹੋ ਜਾਂਦਾ, ਬੱਚੇ ਬੀਬੀਆਂ ਭੈਣਾਂ ਬਹੁਤ ਲੈ ਕੇ ਆਉਂਦੀਆਂ ਤੇ ਨੌਜਵਾਨ ਬਹੁਤ ਆਉਂਦੇ ਆ। ਅਸੀਂ ਉਹਨਾਂ ਨੂੰ ਇਹੀ ਬੇਨਤੀ ਕਰਦੇ ਵੀ ਲੰਗਰ ਛਕੋ, ਵਧੀਆ ਚੰਗੀ ਗੱਲ ਆ, ਪਰ ਤੁਸੀਂ ਯਾਰ ਆਪਣੇ ਪਿੰਡ 'ਚ ਜਾ ਕੇ ਇੱਕ ਬੇਨਤੀ ਹੈ ਸਾਡੀ, ਤੁਸੀਂ ਆਪਣੇ ਪਿੰਡ 'ਚ ਬੱਚਿਆਂ ਨੂੰ ਕਾਪੀ ਪੈਨ ਦੇ ਗੁਰਦੁਆਰੇ ਭੇਜਣਾ, ਜਿੰਨਾ ਕੁ ਹੋ ਸਕਦਾ ਉਹਨੂੰ ਗ੍ਰੰਥੀ ਨੂੰ 200-400 500 ਰੁਪਈਆ ਦੇਣਾ ਵੀ ਤੂੰ ਬੱਚੇ ਪੜ੍ਹਾਇਆ ਕਰ।
ਜੇ 5 ਬੰਦੇ ਵੀ ਇੱਕ ਪਿੰਡ 'ਚ ਇੱਦਾਂ ਕਰਦੇ ਆ ਤੇ ਗ੍ਰੰਥੀ ਸਿੰਘ ਗੁਰੂ ਘਰ ਦੇ ਬੱਚਿਆਂ ਨੂੰ ਪੜ੍ਹਾਉਂਦਾ ਏ ਤੇ ਸਾਡੇ ਪਿੰਡ ਦਾ ਭਲਾ ਹੋ ਗਿਆ। ਇਹ ਅਸੀਂ ਦੱਸਦੇ ਹਾਂ ਉਰੇ ਹਰੇਕ ਪਿੰਡ ਦੀ ਕਮੇਟੀ ਆਉਂਦੀ ਹੈ, ਜਦੋਂ ਕੋਈ ਮੈਂਬਰ 5-10 ਬੰਦੇ ਇੱਕ ਪਿੰਡ ਦੇ ਆਉਂਦੇ ਆ, ਉਹਨਾਂ ਨੂੰ ਬਿਠਾ ਕੇ ਸਮਝਾਈਦਾ ਵੀ ਤਾਂ ਜੋ ਜਾਗਰਤੀ ਆਵੇ। ਹੁਣ ਇਹ ਸਭ ਨੂੰ ਕਰਨਾ ਚਾਹੀਦਾ।
ਤੁਹਾਡੇ ਕੋਲੇ ਬਹੁਤ ਸਾਰੇ ਨੌਜਵਾਨ ਲੜਕੇ ਲੜਕੀਆਂ ਆਉਂਦੇ ਹੋਣਗੇ ਜਿਹੜੇ ਗੁਰੂ ਘਰ ਦੇ ਨਾਲੋਂ ਟੁੱਟੇ ਹੋਏ ਨੇ, ਔਰ ਜਦੋਂ ਉਹਨਾਂ ਦੇ ਨਾਲ ਵਾਰਤਾਲਾਪ ਹੁੰਦਾ ਹੈ ਤੇ ਉਹ ਕਿਹੜੀਆਂ ਚੀਜ਼ਾਂ ਮਹਿਸੂਸ ਕਰਦੇ ਆ, ਔਰ ਉਸ ਤੋਂ ਬਾਅਦ ਉਹਨਾਂ ਨੂੰ ਪ੍ਰੇਰ ਕੇ ਸਿੱਖੀ ਦੇ ਵੱਲੇ ਲਿਆਂਦਾ ਜਾਂਦਾ ਹੈ, ਉਹਨਾਂ ਦੇ ਵੱਲੋਂ ਲੌਜਿਕ ਹੀ ਦਿੱਤੇ ਜਾਂਦੇ ਆ, ਖਾਸ ਕਰ ਨੌਜਵਾਨ ਲੜਕੇ ਲੜਕੀਆਂ ਵੱਲੋਂ?
ਵਾਹਿਗੁਰੂ, ਲੌਜਿਕ ਤਾਂ ਜੀ ਕਈ ਪ੍ਰਕਾਰ ਦੇ ਦਿੰਦੇ ਆ ਵੀ ਕਈ ਤੇ ਚਲੋ ਵਧੀਆ ਨੇ, ਉਹ ਕੁਛ ਮਜਬੂਰੀ ਕੋਈ। ਇੱਕ ਨਾ ਸਾਡੇ ਕੋਲ, ਮੈਂ ਤੁਹਾਨੂੰ ਉਦਾਹਰਨ ਦਿੰਦਾ, ਸਾਡੇ ਕੋਲ ਇੱਥੇ ਨੌਜਵਾਨ ਆਇਆ, ਉਹ ਤਾਂ ਬਹੁਤ ਸੋਹਣਾ ਬੱਚਾ, ਇੰਨੀ ਬਾਣੀ ਚੰਗੀ ਪੜ੍ਹੇ, ਵਧੀਆ ਭਾਈ ਸਾਹਿਬ ਜੀ, ਸ਼ਬਦ ਉਹਦੇ ਜਪਜੀ ਸਾਹਿਬ ਦੇ ਛੇਤੀ ਕਰੇ ਕੋਈ ਇਕਣਾ ਸੁਣਾ ਨਹੀਂ ਸਕਦਾ। ਉਹ ਬੱਚੇ ਨੇ ਕੋਈ ਲਾਵਾਂ ਦਲਾਵਾਂ ਬਸ਼ਰਾਮ ਵਧੀਆ ਲਾਏ ਹਨ, ਮੈਂ ਹੈਰਾਨ ਰਹਿ ਗਿਆ। ਤੇ ਬੱਚੇ ਦੇ ਕੇਸ ਰੱਖੇ ਉਹਨੇ, ਆਪ ਬੰਦਾ ਨਸ਼ਾ ਕਰਦਾ ਸੀ। ਮੈਂ ਉਹਨੂੰ ਬੇਨਤੀ ਕੀਤੀ, ਮੈਂ ਕਿਹਾ ਵੀਰ ਜੀ ਤੁਹਾਡਾ ਬੱਚਾ ਇੰਨਾ ਵਧੀਆ ਏ, ਇੰਨੀ ਬਾਣੀ ਪੜ੍ਹਦਾ, ਤੁਸੀਂ ਕਿਉਂ ਨਹੀਂ ਕੇਸ ਰੱਖਦੇ? ਉਹਦਾ ਕਹਿੰਦਾ ਗਿਆਨੀ ਜੀ ਮੈਂ ਪਹਿਲਾਂ ਤੋਂ ਇੱਦਾਂ ਨਸ਼ਿਆਂ 'ਚ ਪੈ ਗਿਆ ਵੀ ਮੈਂ ਇੱਦਾਂ ਕਰਕੇ ਪਿੰਡ ਦੇ ਮੁੰਡਿਆਂ ਨਾਲ ਚਲੇ ਗਿਆ। ਉਹਦੀ ਛੱਡੋ, ਹੁਣ ਅੱਗੇ ਆ ਜਾਓ। ਇੱਕ ਸਾਡੇ ਕੋਲ ਹੋਰ ਨੌਜਵਾਨ ਆਏ, ਉਹਨਾਂ ਨੂੰ ਅਸੀਂ ਪੁੱਛਿਆ ਵੀ ਵੀਰੇ ਤੁਸੀਂ ਕੇਸ ਕਿਸ ਕਿਸ ਕਾਰਨ ਕਟਾਉਂਦੇ ਹੋ? ਕਈ ਤਾਂ ਇੱਦਾਂ ਕਹਿੰਦੇ ਆ ਪਹਿਲੇ ਭਾਜੀ ਪਹਿਲਾਂ ਸਾਡੇ ਘਰ ਦੇ ਕਰਦੇ ਸੀ, ਹੁਣ ਅਸੀਂ। ਮੈਂ ਕਿਹਾ ਵੀ ਘਰ ਦੇ ਜੇ ਕਰਦੇ ਤੁਸੀਂ ਤਾਂ ਬਦਲੋ। ਫਿਰ ਉਹਨਾਂ ਨੂੰ ਬੇਨਤੀ ਕਰੀਦੀ ਆ ਵੀ ਜੇ ਇਹੀ ਗੱਲ ਜਦੋਂ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ ਜੀ, ਜਦੋਂ ਉਹਨਾਂ ਨੂੰ ਲਾਲਚ ਦਿੱਤੇ ਗਏ ਆ, ਹੈ ਨਾ, ਤੁਸੀਂ ਉਹਨੂੰ ਆਹ ਲਾਲਚ ਦਿੰਦੇ ਆ, ਆਹ ਚੀਜ਼ ਦਿੰਦੇ ਆ, ਤੁਸੀਂ ਸਿੱਖੀ ਛੱਡੋ। ਮੈਂ ਕਿਹਾ ਉਹ ਤੇ ਲਾਲਚਾਂ ਤੇ ਵੀ ਨਹੀਂ ਡੁੱਲੇ, ਤੁਹਾਨੂੰ ਕਿਹੜੀ ਚੀਜ਼ ਦਾ ਲਾਲਚ ਆ? ਇੱਥੇ ਨੌਜਵਾਨਾਂ ਨੂੰ ਬੇਨਤੀ ਕਰੀਦਾ, ਤੁਹਾਨੂੰ ਕਿਹੜੀ ਮਜਬੂਰੀ ਆ ਯਾਰ, ਤੁਸੀਂ ਪਤਿਤ ਪੁਣੇ ਵੱਲ ਜਾਂਦੇ ਹੋ, ਨਸ਼ੇ ਕਰਦੇ ਹੋ, ਤੁਹਾਨੂੰ ਕੌਣ ਲਾਉਂਦਾ ਨਸ਼ੇ ਤੇ? ਜੇ ਮੈਂ ਆ, ਮੈਨੂੰ ਜੇ ਕੋਈ ਕਹੂਗਾ ਬੰਦਾ, ਮੈਂ ਇੰਨੀ ਸੋਝੀ ਰੱਖਦਾ, ਮੱਤ ਰੱਖਦਾ ਵੀ ਸੱਚੇ ਪਾਤਸ਼ਾਹ ਮੈਨੂੰ ਉੱਧਰ ਲੈ ਜਾਂਦਾ ਬੰਦਾ, ਜਦੋਂ ਮੈਂ ਟੋਕੂੰਗਾ, ਰੋਕੂੰਗਾ ਅਗਲੇ ਨੂੰ ਵੀ ਇਹ ਗਲਤ ਆ ਤੇਰੇ ਲਈ। ਜੇ ਅਸੀਂ ਸਾਰੇ ਰੋਕਣ ਲੱਗੇ, ਮੈਂ ਹੀ ਮਗਰ ਲੱਗ ਜਾਣਾ ਉਹਦੇ, ਤੇ ਫਿਰ ਰੋਕਣਾ ਕਿਹਨੇ ਆ? ਜੇ ਮੈਂ ਹੀ ਰੋਕ ਕੇ ਤੁਰ ਪੈਣਾ, ਫਿਰ ਕੌਣ ਠਾਲੂ? ਮੈਂ ਮੰਨਦਾ ਸਰਕਾਰਾਂ ਦਾ ਹੱਥ ਹੁੰਦਾ ਏ ਨਸ਼ੇ 'ਚ, ਇਹ 'ਚ ਕੋਈ ਦੋ ਰਾਏ ਨਹੀਂ ਆ, ਪਰ ਸਾਡਾ ਆਪਣਾ ਵੀ ਆ, ਆਪਣੇ ਸਾਨੂੰ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਵੀ ਜਿਹੜੇ ਨੌਜਵਾਨ ਵੀਰ ਆ, ਕੌਣ ਤੁਹਾਨੂੰ ਧੱਕੇ ਨਾਲ ਸਰਕਾਰ ਧੱਕ, ਮੰਨ ਲਓ ਕੋਈ ਸਰਕਾਰ ਆਉਂਦੀ ਆ, ਹਾਂਜੀ, ਸਾਡੇ ਪੰਜਾਬ 'ਚ ਇਹ ਸੈਂਟਰ ਸਰਕਾਰ ਕੋਈ ਵੀ ਆਉਂਦੀ ਆ, ਤੁਹਾਡੇ ਘਰ ਦੇਣ ਆਉਂਦੇ ਆ ਉਹ? ਮੰਨ ਲਓ ਘਰ ਵੀ ਦੇਣ ਆ ਗਏ ਤੇ ਸਾਡੇ ਘਰ ਦੇਣਾ ਕੋਈ ਆਵੇ? ਤੁਹਾਡੇ ਘਰ ਭਾਈ ਸਾਹਿਬ ਦੇਵੇ, ਤੁਸੀਂ ਚੰਗੀ ਤਰ੍ਹਾਂ ਉਹਨਾਂ ਸੇਵਾ ਨਾ ਕਰੋ। ਇਹ ਗੱਲ ਇਹ ਆ ਵੀ ਸਾਡੇ ਨੌਜਵਾਨ ਵੀਰਾਂ ਨੂੰ ਅਸੀਂ ਬੇਨਤੀ ਕਰੀਦੀ ਆ ਵੀ ਤੁਸੀਂ ਆਪ ਵੀ ਮਨ ਬਦਲੋ ਯਾਰ, ਤੁਸੀਂ ਆਪ ਸੁਧਰੋ। ਪਤਿਤ ਪੁਣਾ ਤਾਂ ਹੀ ਜੇ ਤੁਸੀਂ ਆਪ ਕਰਦੇ ਹੋ। ਨਾਈ ਕਹਿੰਦਾ ਕਿ ਜੇ ਮੇਰੇ ਕੋਲ ਆਓ, ਤੁਸੀਂ ਖੁਦ ਜਾਂਦੇ ਹੋ। ਜੇ ਇਹੀ ਗੱਲ ਭਾਈ ਤਾਰੂ ਸਿੰਘ ਹੁਣੀ ਸੋਚ ਜਾਂਦੇ, ਅਸੀਂ ਜਿਉਂਦੇ ਹੁੰਦੇ ਅੱਜ, ਅਸੀਂ ਖਤਮ ਹੁੰਦੇ ਅੱਜ। ਜਿਹੜੇ ਸਿੰਘ ਜੇਲ੍ਹਾਂ 'ਚ ਬੈਠੇ ਆ ਉਹ ਸਾਡੇ ਕਰਕੇ ਆ, ਉਹਨਾਂ ਦੇ ਪਰਿਵਾਰ ਕਿੱਦਾਂ ਟਾਈਮ ਕੱਢਦੇ ਆ। ਮੈਂ ਸਤਿਕਾਰਯੋਗ ਭਾਈ ਜਗਤਾਰ ਸਿੰਘ ਵਾਰਿਸ ਦੇ ਪਰਿਵਾਰ ਨੂੰ ਮਿਲਿਆ ਭਾਈ ਸਾਹਿਬ ਜੀ, ਬੜਾ ਔਖਾ।
ਬੜਾ ਔਖਾ। ਇਸ ਕਰਕੇ ਥੋੜ੍ਹਾ ਜਿਹਾ ਸਾਡੀ ਪਨੀਰੀ ਨੂੰ, ਨੌਜਵਾਨਾਂ ਨੂੰ, ਬੀਬੀਆਂ ਭੈਣਾਂ ਨੂੰ, ਕਮੇਟੀਆਂ ਨੂੰ, ਸਾਡੇ ਮਹਾਂਪੁਰਖਾਂ ਬਾਬਿਆਂ ਨੂੰ, ਮੇਰੇ ਵਰਗੇ ਚੋਲੇ ਵਾਲਿਆਂ ਨੂੰ, ਕੋਈ ਚਾਹੇ ਕੋਈ ਕਿਸੇ ਵੀ ਉੱਚਾ, ਕੋਈ ਕਾਲੀਆਂ ਚਿੱਟੀਆਂ ਲਾਲ ਜਿਹੜੀਆਂ ਮਰਜ਼ੀ ਬੰਨ੍ਹਦਾ, ਚਾਹੇ ਵੱਡੇ ਵੱਡੇ ਆਪਣੇ ਭਾਈ ਸਾਹਿਬ ਕਹਾਂ ਤੇ ਭਾਈ ਸਾਹਿਬ ਦਾ ਟ੍ਰੈਂਡ ਚੱਲਦਾ ਨਾ ਵੀ ਅਸੀਂ ਭਾਈ ਸਾਹਿਬ ਹੁੰਦੇ ਹਾਂ, ਚਾਹੇ ਉਹ ਲੋਕ ਨੇ। ਅੱਜ ਇਹ ਸਾਨੂੰ ਚਾਹੀਦਾ ਵੀ ਸਾਨੂੰ ਸੁਰ ਜੋੜ ਕੇ ਪਤਿਤਪੁਣਾ, ਨਸ਼ਾ ਤੇ ਸਿੱਖੀ ਵੱਲ, ਨਾ ਕਿ ਕਿੰਤੂ ਪਰੰਤੂਆਂ ਤੇ। ਕਿੰਤੂ ਪਰੰਤੂ ਅਕਾਲ ਤਖਤ ਤੇ ਮੁੱਕ ਸਕਦੇ ਆ। ਦੇਖੋ ਇਹ ਕਾਰਨ ਇਹ ਵੀ ਬਣਦਾ, ਤੁਸੀਂ ਬਹੁਤ ਸੋਹਣਾ ਸਵਾਲ ਕਰਿਆ, ਮੈਂ ਅੱਗੇ ਥੋੜ੍ਹਾ ਜਿਹਾ ਕਹਿ ਦੇਵਾਂ। ਉਹ ਮੈਨੂੰ ਨੌਜਵਾਨ ਕਹਿੰਦੇ ਗਿਆਨੀ ਜੀ ਬਾਣੀ ਕਿਵੇਂ ਪੜ੍ਹੀਏ, ਅੱਧੀ ਰਹਿ ਸਭ ਕਰੀਏ ਪੂਰੀ ਕਰੀਏ? ਇਹ ਕਿੱਥੋਂ ਚੱਲਿਆ ਮਸਲਾ? ਇਹ ਹੁਣ ਉਹ ਉਹਨਾਂ ਦਾ ਕਸੂਰ ਨਹੀਂ, ਹੁਣ ਕਿਹਦਾ ਕਸੂਰ ਆ? ਆ ਮੇਰੇ ਵਰਗੇ ਜਿਹੜੇ ਆ ਹਜੂਰੀਏ ਮੋਢੇ ਤੱਕੀ ਫਿਰਦੇ ਆ, ਜਿਹੜੇ ਧਰਮ ਦੇ ਠੇਕੇਦਾਰ ਬਣੇ ਫਿਰਦੇ ਆ, ਇਹਨਾਂ ਲੋਕਾਂ ਨੇ ਸਾਨੂੰ ਕੱਢਿਆ ਨਹੀਂ ਇਹਨਾਂ ਚੀਜ਼ਾਂ ਚੋਂ। ਹੁਣ ਅਕਾਲ ਤਖਤ ਸਾਹਿਬ ਆ, ਹੁਣ ਇੱਕ ਮਿੰਟ ਤੁਸੀਂ ਚੱਕ ਕੇ ਪਾਤਾ ਜੀ ਆ ਰੰਗ ਜਿਹੜਾ ਬਸੰਤੀ ਹੋ ਗਿਆ। ਮੈਂ ਨਹੀਂ ਵਿਰੋਧ ਕਰਦਾ, ਅਕਾਲ ਤਖਤ ਵਾਲੇ ਸੂਝਵਾਨ ਨੇ, ਮੈਂ ਤਾਂ ਸੁਣਿਆ ਨਹੀਂ ਕਿਤੇ ਬਸੰਤੀ ਰੰਗ ਥੱਲੇ, ਸਰਮਈ ਰੰਗ ਥੱਲੇ ਇਕੱਠੇ ਹੋ ਜਾਓ। ਇੰਦੇ ਹੀ ਸੁਣਦੇ ਆਉਂਦੇ ਆ ਵੀ ਕੇਸਰੀ ਰੰਗ ਥੱਲੇ ਇਕੱਠੇ ਹੋ ਜਾਓ, ਪਰ ਉਹ ਵੀ ਸਾਰੇ ਆਪਾਂ ਉਧਰ ਚੱਲੀਏ, ਹੈ ਨਾ। ਸੁਣਦੇ ਹੀ ਆਉਂਦੇ ਆ ਪੁਰਾਤਨ ਸਮਿਆਂ ਤੋਂ, ਮਹਾਂਪੁਰਖਾਂ ਤੋਂ। ਸੰਤ ਜਰਨੈਲ ਸਿੰਘ ਜੀ ਨੇ ਬੋਲਿਆ ਹੋਰ ਵੀ, ਚਲੋ ਖੈਰ ਉਹਨਾਂ ਦਾ ਮਸਲਾ ਉਹ ਤਾਂ ਵੱਡੇ ਨੇ ਉਹ, ਪਰ ਫਿਰ ਵੀ ਅਸੀਂ ਕਹਿੰਦੇ ਆ ਵੀ ਤੁਸੀਂ ਜਦੋਂ ਕੋਈ ਵੀ ਚੀਜ਼ ਚਲਾਉਣੀ ਆ, ਉਹਨਾਂ ਨੂੰ ਪਹਿਲਾਂ ਪੁੱਛੋ, ਵਿਚਾਰੋ, ਕੋਈ ਵੀ ਕਰਨਾ ਫਿਰ ਹੁੰਦਾ। ਇਸ ਕਰਕੇ ਨੌਜਵਾਨ ਤਾਂ ਹੀ ਇੱਧਰ ਉੱਧਰ ਭਟਕਿਆ ਭਾਈ ਸਾਹਿਬ ਜੀ। ਇੱਥੇ ਕਿਤੇ ਸਾਡੇ ਜਥੇ ਜਿਹੜੇ ਬੜੇ ਵੱਡੇ ਮਗਰਮੱਛ ਬਣੀ ਬੈਠੇ ਆ, ਇਹਨਾਂ ਦਾ ਕਸੂਰ ਹੈਗਾ, ਇਹ ਹੈਗਾ।
ਬਿਲਕੁਲ, ਆ ਸ਼ਤਾਬਦੀਆਂ ਦੇ ਦਿਨਾਂ ਦੇ ਵਿੱਚ ਜਾਂ ਇਤਿਹਾਸਕ ਦਿਹਾੜੇ ਤਾਂ ਬਹੁਤ ਮਨਾਏ ਜਾਂਦੇ ਨੇ, ਵੰਨ ਵੰਨ ਪ੍ਰਕਾਰ ਦੇ ਲੰਗਰ ਤੁਹਾਨੂੰ ਛਕਣ ਨੂੰ ਮਿਲਦੇ ਨੇ, ਜੰਮ ਜੰਮ ਕੇ ਛਕਣੇ ਚਾਹੀਦੇ ਆ, ਪਰ ਜਿਹੜਾ ਲੰਗਰ ਗੁਰਸਿੱਖ ਨੌਜਵਾਨਾਂ ਨੇ ਲਗਾਇਆ ਬਿਲਕੁਲ ਵੱਖਰੇ ਪ੍ਰਕਾਰ ਦਾ ਏ। ਇਹੋ ਜਿਹੇ ਲੰਗਰਾਂ ਦੀ ਭਵਿੱਖ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਜ਼ਰੂਰਤ ਹੈ ਔਰ ਖਾਸ ਤੌਰ ਤੇ ਜਦੋਂ ਅਸੀਂ ਇਤਿਹਾਸਕ ਦਿਹਾੜਿਆਂ ਦੇ ਵਿੱਚ ਸ਼ਮੂਲੀਅਤ ਕਰਦੇ ਹਾਂ ਤੇ ਸਾਨੂੰ ਇਹਨਾਂ ਇਤਿਹਾਸਕ ਦਿਹਾੜਿਆਂ ਤੋਂ ਜਾਂ ਧਾਰਮਿਕ ਸਥਾਨਾਂ ਤੋਂ ਕੁਝ ਸਿੱਖ ਕੇ ਆਪਣੇ ਘਰਾਂ ਨੂੰ ਜਾਣ ਦੀ ਜ਼ਰੂਰਤ ਹੈ। ਭਵਿੱਖ ਦੇ ਵਿੱਚ ਵੀ ਕੋਸ਼ਿਸ਼ ਰਹੇਗੀ ਕਿ ਇਸ ਤਰ੍ਹਾਂ ਦੀਆਂ ਤਮਾਮ ਸਾਰੀਆਂ ਨਿਵੇਕਲੀਆਂ ਤੇ ਚੰਗੀਆਂ ਸੁਚੱਜੀਆਂ ਚੀਜ਼ਾਂ ਤੁਹਾਡੇ ਦਰਮਿਆਨ ਲੈ ਕੇ ਹਾਜ਼ਰ ਹੁੰਦੇ ਰਹੀਏ। ਧੰਨਵਾਦ।